ਕੱਲ ਜੋ PAU ਮੇਲਾ ਸਟਾਰਟ ਹੋਣ ਜਾ ਰਿਹਾ ਹੈ, 26 ਸਤੰਬਰ ਤੇ 27 ਸਤੰਬਰ ਦੀ ਤਰੀਕ ਦੱਸੀ ਜਾ ਰਹੀ ਹੈ PAU ਮੇਲੇ ਦੀ। ਕਿ ਮਸ਼ੀਨਾਂ, ਨਵੀਂ ਤਕਨੀਕ ਦੀਆਂ ਮਸ਼ੀਨਾਂ ਜੋ ਕਿ ਲੱਗੀਆਂ ਹੋਈਆਂ ਨੇ, ਉਧਰ ਮਹਿੰਦਰਾ ਟਰੈਕਟਰਸ ਵਾਲੇ ਆਪਣਾ ਆਪਣਾ ਸੈਟਅਪ ਜੋ ਹੈ ਕਰ ਰਿਹਾ ਹੈ। ਵੱਡੇ ਲੈਵਲ ਤੇ ਇਹ ਮੇਲਾ ਹੁੰਦਾ ਹੈ, ਪੂਰੇ ਵਰਲਡ ਦੇ ਵਿੱਚ ਇਸ ਮੇਲੇ ਦਾ ਨਾਮ ਹੈ। ਕਾਫੀ ਲੋਕ ਨੇ ਜੋ ਬਾਹਰੋਂ ਵੀ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਦੇ ਆ। ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਅਲੀਸ਼ਾ। ਇਸ ਵੇਲੇ ਖੜੇ ਹਾਂ PAU ਕਿਸਾਨ ਮੇਲਾ ਦੀ ਤਿਆਰੀਆਂ ਦੇ ਗੇਟ ਦੇ ਬਾਹਰ, ਜਿੱਥੇ ਤੁਸੀਂ ਦੇਖ ਰਹੇ ਹੋ ਜੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਚੱਲ ਰਹੀਆਂ ਨੇ। PAU ਕਿਸਾਨ ਮੇਲਾ 2025, ਇਹ ਕਿਸਾਨ ਮੇਲਾ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਵਰਲਡ ਵਾਈਡ ਲਈ ਜਾਣਿਆ ਜਾਂਦਾ ਹੈ, ਪੂਰੇ ਦੁਨੀਆ ਦੇ ਵਿੱਚ ਫੇਮਸ ਹੈ, ਕਿਉਂਕਿ ਕਾਫੀ ਮਾਤਰਾ ਦੇ ਵਿੱਚ ਲੋਕ ਜੋ ਹੈ ਇਸ ਕਿਸਾਨ ਮੇਲੇ ਦੇ ਨਾਲ ਜੁੜੇ ਹੁੰਦੇ ਆ। ਕਾਫੀ ਮਾਤਰਾ ਦੇ ਵਿੱਚ ਬੀਜ ਇੱਥੇ ਨਵੀਆਂ ਕਿਸਮਾਂ ਆਉਂਦੀਆਂ ਨੇ, ਜੋ ਕਿਸਾਨ ਨੇ ਉਹ ਆਉਂਦੇ ਨੇ, ਚੈੱਕ ਕਰਦੇ ਨੇ, ਵੇਖਦੇ ਨੇ। ਬਹੁਤ ਅਟਰੈਕਟਿਵ ਜੋ ਮੇਲਾ ਹੁੰਦਾ ਹੈ, ਖੁਦ ਕਿਸਾਨਾਂ ਦੀ ਪਾਰਟਿਸਪੇਸ਼ਨ ਇਸ ਮੇਲੇ ਦੇ ਵਿੱਚ ਹੁੰਦੀ ਹੈ। ਤੇ ਜਾਣਾਂਗੇ ਲੋਕਾਂ ਨਾਲ ਗੱਲਬਾਤ ਕਰਦੇ ਹੋਏ ਕਿ ਇਹ ਕਿਸਾਨ ਮੇਲਾ 2025 ਜੋ ਲਗਾਇਆ ਜਾ ਰਿਹਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਕਾਫੀ ਜੋ ਹੜ੍ਹ ਦੇ ਕਾਰਨ ਕਿਸਾਨਾਂ ਦੀਆਂ ਫਸਲਾਂ ਜੋ ਕਿ ਖਰਾਬ ਹੋਈਆਂ, ਇਸ ਵਾਰ ਉਹ ਕੀ ਨਵਾਂ ਉਮੀਦ ਦੇ ਨਾਲ ਜੋ ਹੈ ਕਿਸਾਨਾਂ ਨੂੰ ਸੈਟੀਸਫਾਈਡ ਕਰਨਗੇ, ਕੀ ਉਹ ਚੀਜ਼ ਨਵੀਂ ਲੈ ਕੇ ਆਇਆ ਹੈ, ਗੱਲਬਾਤ ਕਰਦੇ ਹੋਏ ਜਾਣਾਂਗੇ ਲੋਕਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਕਿੱਦਾਂ ਤਿਆਰੀਆਂ ਚੱਲ ਰਹੀਆਂ ਨੇ। ਸਾਰੀ ਜੋ ਵੱਡੀਆਂ ਵੱਡੀਆਂ ਕੰਪਨੀਆਂ ਨੇ, ਮਹਿੰਦਰਾ, ਸਵਰਾਜ ਵਰਗੀਆਂ, ਉਹ ਆਪਣਾ ਸਾਰਾ ਸੈਟਅਪ ਜੋ ਹੈ ਕਰ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਮਸ਼ੀਨਾਂ, ਨਵੀਂ ਤਕਨੀਕ ਦੀਆਂ ਮਸ਼ੀਨਾਂ ਜੋ ਕਿ ਲੱਗੀਆਂ ਹੋਈਆਂ ਨੇ, ਉਧਰ ਮਹਿੰਦਰਾ ਟਰੈਕਟਰਸ ਵਾਲੇ ਆਪਣਾ ਆਪਣਾ ਸੈਟਅਪ ਜੋ ਹੈ ਕਰ ਰਿਹਾ ਹੈ। ਜੇ ਗੱਲ ਕਰੀਏ ਸਵਰਾਜ ਦੀ, ਸਵਰਾਜ ਵਾਲਿਆਂ ਨੇ ਆਪਣਾ ਜੋ ਸੈਟਅਪ ਲਗਾ ਲਗਾ ਚੁੱਕੇ ਨੇ ਤੇ ਹਜੇ ਜੋ ਹੈ ਪ੍ਰੋਪਰ ਮਸ਼ੀਨਾਂ ਨਹੀਂ ਲੱਗੀਆਂ, ਪ੍ਰੋਪਰ ਜੋ ਟਰੈਕਟਰ ਹੈ ਹਜੇ ਤੱਕ ਨਹੀਂ ਲੱਗੇ। ਕੱਲ ਜੋ PAU ਮੇਲਾ ਸਟਾਰਟ ਹੋਣ ਜਾ ਰਿਹਾ ਹੈ, 26 ਸਤੰਬਰ ਤੇ 27 ਸਤੰਬਰ ਦੀ ਤਰੀਕ ਦੱਸੀ ਜਾ ਰਹੀ ਹੈ PAU ਮੇਲੇ ਦੀ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ ਕਿਸਾਨ ਮੇਲੇ ਦੇ ਲਈ। ਇਸ ਮੇਲੇ ਦੇ ਵਿੱਚ ਵੱਡੀ ਗਿਣਤੀ 'ਚ ਕਿਸਾਨ ਜੋ ਹੈ ਪਾਰਟਿਸਿਪੇਟ ਕਰਦੇ ਆ, ਕਿਸਾਨਾਂ ਦੇ ਦੁਆਰਾ ਪਾਰਟਿਸਿਪੇਸ਼ਨ ਲਿੱਤੀ ਜਾਂਦੀ ਹੈ, ਕਿਉਂਕਿ ਇਹ ਇੱਕ ਇੱਦਾਂ ਦਾ ਮੇਲਾ ਹੈ ਜੋ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਵਰਲਡ ਦੇ ਵਿੱਚ ਜਾਣਿਆ ਜਾਂਦਾ ਹੈ, ਕਿਉਂਕਿ ਕਿਸਾਨਾਂ ਦੀਆਂ ਉਮੀਦਾਂ PAU ਮੇਲੇ ਦੇ ਨਾਲ ਬਹੁਤ ਜੁੜੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਵਾਈਸ ਚਾਂਸਲਰ PAU ਦੇ ਕਿਹਾ ਸੀ ਕਿ ਆਪਾਂ ਇੱਕ ਇੱਦਾਂ ਦੀ ਤਕਨੀਕ ਲੈ ਕੇ ਆਵਾਂਗੇ ਕਿ ਸੈਂਡ ਦਾ ਜੋ ਹੈ ਫ੍ਰੀ ਦੇ ਵਿੱਚ ਟੈਸਟ ਕੀਤਾ ਜਾਵੇਗਾ, ਕਿ ਕਿਸਾਨ ਆਪਣੀ ਖੇਤਾਂ ਦੇ ਵਿੱਚੋਂ ਜੋ ਜ਼ਮੀਨ, ਆਪਣੀ ਖੇਤਾਂ ਦੇ ਵਿੱਚੋਂ ਜੋ ਹੈ ਮਿੱਟੀ ਚੱਕ ਕੇ ਲੈ ਕੇ ਆਣਗੇ ਤੇ ਉਹਦਾ ਸੈਂਪਲ ਪੀਸਾਂ ਦਾ ਟੈਸਟ ਕੀਤਾ ਜਾਵੇਗਾ ਕਿ ਤੁਹਾਡੀ ਜੋ ਖੇਤ ਦੀ ਮਿੱਟੀ ਹੈ ਕਿੰਨੀ ਕੁ ਉਪਜਾਊ ਹੈ, ਕਿੰਨੀ ਕੁ ਉਪਜਾਊ ਨਹੀਂ ਹੈ, ਉਹਦੇ ਵਿੱਚ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਐਡ ਕਰਨ ਵਾਲੀਆਂ ਨੇ। ਇਸ ਦਾ ਫ੍ਰੀ ਟੈਸਟ ਕੱਲ PAU ਮੇਲੇ ਦੇ ਵਿੱਚ ਕੀਤਾ ਜਾਵੇਗਾ। ਉਸੇ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੱਲ 26 ਯਾਨੀ ਕਿ 27 ਸਤੰਬਰ ਨੂੰ ਇਹ ਮੇਲਾ ਸ਼ੁਰੂ ਹੋਣ ਜਾ ਰਿਹਾ ਹੈ। ਵੱਡੇ ਲੈਵਲ ਤੇ ਇਹ ਮੇਲਾ ਹੁੰਦਾ ਹੈ, ਪੂਰੇ ਵਰਲਡ ਦੇ ਵਿੱਚ ਇਸ ਮੇਲੇ ਦਾ ਨਾਮ ਹੈ। ਕਾਫੀ ਲੋਕ ਨੇ ਜੋ ਬਾਹਰੋਂ ਵੀ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਦੇ ਆ।
ਤੇ ਪੰਜਾਬ ਦੇ ਕਿਸਾਨਾਂ ਦੇ ਲਈ ਇੱਕ ਇਹ ਵੱਡੀ ਓਪਰਚੁਨਿਟੀ ਦੱਸੀ ਜਾਂਦੀ ਹੈ, ਮੰਨੀ ਜਾਂਦੀ ਹੈ, ਕਿਉਂਕਿ ਇਸ ਮੇਲੇ ਦੇ ਵਿੱਚ ਕਾਫੀ ਜੋ ਹੈ ਨਵੀਆਂ ਤਕਨੀਕ ਆਪਾਂ ਨੂੰ ਵੇਖਣ ਨੂੰ ਮਿਲਦੀ ਹੈ। ਤੁਸੀਂ ਮੇਰੇ ਪਿੱਛੇ ਸਾਫ਼ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਵੇਂ ਰੀਪਰ ਨਾਮ ਦੀ ਮਸ਼ੀਨ ਜੋ ਹੈ ਇੱਥੇ ਪੂਰੀ ਸੈੱਟ ਹੋ ਚੁੱਕੀ ਹੈ। ਕਾਫੀ ਮਾਤਰਾ ਦੇ ਵਿੱਚ ਮਸ਼ੀਨਾਂ ਲਗਾਈਆਂ ਗਈਆਂ ਨੇ ਤਾਂ ਕਿ ਕੱਲ ਨੂੰ ਜਦੋਂ ਕਿਸਾਨ ਆਣ ਤੇ ਇਹਨਾਂ ਮਸ਼ੀਨਾਂ ਨੂੰ ਉਹ ਚੈੱਕ ਕਰ ਸਕਣ, ਵੇਖ ਸਕਣ, ਚਲਾ ਸਕਣ।